ਕਾਂਗਰਸ ਦੇ ਵੱਡੇ ਨੇਤਾ ਰਾਹੁਲ ਗਾਂਧੀ ਦੇ ਵੱਲੋਂ ਅੱਜ ਲੁਧਿਆਣਾ ਦੇ ਦਾਖਾ ਹਲਕੇ ਦੇ ਵਿੱਚ ਪਾਰਟੀ ਉਮੀਦਵਾਰ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਰੈਲੀ ਦੌਰਾਨ ਚੋਣ ਪ੍ਰਚਾਰ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ। ਰੈਲੀ ਦੇ ਵਿੱਚ ਪਹੁੰਚਣ ਵਾਲੇ ਲੋਕਾਂ ਦੇ ਬੈਠਣ ਦਾ ਇੰਤਜ਼ਾਮ ਕੀਤਾ ਗਿਆ ਹੈ। ਕੁਰਸੀਆਂ ਤੋਂ ਇਲਾਵਾ ਭਿਆਨਕ ਗਰਮੀ ਨੂੰ ਦੇਖਦੇ ਹੋਏ ਪੱਖੇ ਅਤੇ ਕੂਲਰ ਵੀ ਲਗਾਏ ਗਏ ਨੇ। ਰੈਲੀ ਦੇ ਪ੍ਰਬੰਧ ਵਿੱਚ ਆਪਣੀ ਭੂਮਿਕਾ ਨਿਭਾਉਣ ਵਾਲੇ ਕਾਂਗਰਸੀ ਵਰਕਰ ਨੇ ਕਿਹਾ ਕਿ ਰੈਲੀ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। 15,000 ਕੁਰਸੀਆਂ ਤੋਂ ਇਲਾਵਾ 300 ਕੂਲਰ ਤੇ 500 ਪੱਖੇ ਲਗਾਏ ਗਏ ਨੇ ਤੇ ਠੰਡੇ ਪਾਣੀ ਦੀਆਂ ਛਬੀਲਾਂ ਵੀ ਲਗਾਈਆਂ ਜਾਣਗੀਆਂ ਤਾਂ ਜੋ ਕਿ ਲੋਕਾਂ ਨੂੰ ਗਰਮੀ ਕਾਰਨ ਕੋਈ ਪਰੇਸ਼ਾਨੀ ਨਾ ਆਵੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਈ ਜੀ ਮੇਜਰ ਸਿੰਘ ਮੁੱਲਾਂਪੁਰ, ਮੈਂ ਲੁਧਿਆਣਾ ਰੂਰਲ ਤੋਂ ਤੇ ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਆ ਲੁਧਿਆਣਾ ਦਿਹਾਤੀ ਤੋਂ
ਜੀ। ਕੱਲ ਰਾਹੁਲ ਗਾਂਧੀ ਕਹਿੰਦੇ ਆ ਰਹੇ ਆ ਇੱਥੇ, ਕਿੱਦਾਂ ਦੇ ਇੰਤਜ਼ਾਮ ਹੈ ਜਿਹੜੇ ਰੈਲੀ ਦੇ ਕੀਤੇ ਗਏ ਨੇ?
ਜੀ। ਦੇਖੋ, ਰਾਹੁਲ ਗਾਂਧੀ ਨੂੰ ਮਿਲਣ ਵਾਸਤੇ ਸਾਡੀ ਲੋਕ ਸਭਾ ਕਾਂਸਟੀਚੁਐਂਸੀ ਨਾਲ ਸੰਬੰਧਿਤ ਸਾਡੇ ਵਰਕਰ ਸਾਹਿਬਾਨਾਂ ਵਿੱਚ ਬਹੁਤ ਭਾਰੀ ਉਤਸ਼ਾਹ, ਉਹਨਾਂ ਦੇ ਉਤਸ਼ਾਹ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ 15,000 ਕੁਰਸੀ ਦਾ ਪ੍ਰਬੰਧ ਕਰਨ ਦੇ ਨਾਲ ਨਾਲ ਤੇ ਜਿਸ ਤਰ੍ਹਾਂ ਦਾ ਮੌਸਮ ਤੇ ਮਾਹੌਲ ਆ, ਉਹਦੇ ਅਕੋਰਡਿੰਗ ਅਸੀਂ 300 ਕੂਲਰ ਤੇ ਲਗਭਗ 500 ਪੱਖਿਆਂ ਦਾ ਪ੍ਰਬੰਧ ਕੀਤਾ, ਜਿੱਥੇ ਠੰਡੇ ਜਲ ਦੀਆਂ ਛਬੀਲਾਂ ਹੋਣਗੀਆਂ ਤੇ ਸੋ ਠੰਡਾ ਮਾਹੌਲ ਬਣਾ ਕੇ ਪੂਰਾ ਰੱਖਾਂਗੇ। ਲੋਕਾਂ ਵਿੱਚ ਪੂਰਾ ਜੋਸ਼ ਖਰੋਸ਼ ਆ। ਇਸ ਸਮਾਗਮ ਵਿੱਚ ਹਿੱਸਾ ਲੈਣ ਵਾਸਤੇ ਹਰ ਕਿਸੇ ਪਿੰਡ ਤੋਂ ਲੋਕ ਬੱਸਾਂ ਵਿੱਚ, ਆਪਣੀਆਂ ਕਾਰਾਂ ਵਿੱਚ, ਹਰ ਕਿਸੇ ਵਾਰਡ ਤੋਂ ਭਾਰੀ ਮਾਤਰਾ ਵਿੱਚ ਸਾਡੇ ਮਹਿਬੂਬ ਨੇਤਾ ਰਾਹੁਲ ਗਾਂਧੀ ਜੀ ਨੂੰ ਮਿਲਣ ਵਾਸਤੇ ਆ ਰਹੇ ਨੇ
ਅਮਿਤ ਸ਼ਾਹ ਵੀ ਆਏ ਸੀਗੇ ਸੰਡੇ ਵਾਲੇ ਦਿਨ, ਬੀਜੇਪੀ ਵੱਲੋਂ ਪ੍ਰਚਾਰ ਕੀਤਾ ਗਿਆ ਰਵਨੀਤ ਬਿੱਟੂ ਦਾ, ਲੱਗਦਾ ਕਿ ਕਾਂਗਰਸ ਨੂੰ ਕੋਈ ਫਰਕ ਪਊਗਾ?
ਜੀ। ਬਾਈ ਜੀ, ਫਰਕ ਵਾਲੀ ਤਾਂ ਬਹੁਤ ਦੂਰ ਦੀ ਗੱਲ ਆ। ਪਹਿਲੀ ਗੱਲ ਆ, ਤੁਸੀਂ ਕੱਲ੍ਹ ਵਾਲਾ ਤੇ ਅਮਿਤ ਸ਼ਾਹ ਵਾਲੀ ਰੈਲੀ ਦਾ ਜਦੋਂ ਤੁਸੀਂ ਸ਼ਾਮ ਨੂੰ ਮੁਲਾਂਕਣ ਕਰੋਗੇ, ਇਸ ਰੈਲੀ ਦੇ ਉਹ ਹਾਣ ਦੀ ਹੋ ਹੀ ਨਹੀਂ ਸਕਦੀ।
ਜੀ।
ਉਹ ਤਾਂ ਸਿਰਫ ਜਿਵੇਂ ਆਪਾਂ ਗੋਡੇ ਗੋਡੇ ਵਾਲੀ ਗੱਲ ਕਹਿ ਸਕਦੇ ਹਾਂ, ਮੋਢੇ ਮੋਢੇ ਵਾਲੀ ਤਾਂ ਬਰਾਬਰ ਦੀ ਗੱਲ ਹੈ ਹੀ ਨਹੀਂ ਕੋਈ। ਉਹ ਤਾਂ ਹਲਕੀ ਜਿਹੀ ਬਾਈ ਰੈਲੀ ਸੀ, ਉਹਦੇ ਵਿੱਚ ਮੇਰੇ ਖਿਆਲ 1500 2000 ਵਿਅਕਤੀ ਸੀ। ਸਾਡੀ ਇਸ ਰੈਲੀ ਦੇ ਵਿੱਚ ਅਸੀਂ 15,000 ਤਾਂ ਲੋਕਾਂ ਨੂੰ ਬੈਠਣ ਦਾ ਪ੍ਰਬੰਧ ਕੀਤਾ।
ਜੀ।
ਇਸ ਤੋਂ ਬਿਨਾਂ ਤੁਸੀਂ ਸੱਜੇ ਖੱਬੇ ਖੜ੍ਹੇ ਲੋਕਾਂ ਦੀ ਭਾਰੀ ਭੀੜ ਵੀ ਤੁਹਾਨੂੰ ਨਜ਼ਰ ਆਊਗੀ।
ਜੀ, ਤੇ ਉੱਧਰੋਂ ਅਮਿਤ ਸ਼ਾਹ ਨੇ ਕਿਹਾ ਕਿ ਰਵਨੀਤ ਬਿੱਟੂ ਮੇਰਾ 5 ਸਾਲ ਪੁਰਾਣਾ ਦੋਸਤ ਹੈ, ਇਹ ਵੀ ਕਿਹਾ ਗਿਆ ਸੀਗਾ।
ਹਾਂ, ਦੇਖੋ, ਮੈਂ ਰਵਨੀਤ ਬਿੱਟੂ ਬਾਰੇ ਬਹੁਤਾ ਕੁਛ ਨਹੀਂ ਕਹਿਣਾ ਚਾਹੁੰਦਾ। ਇਹ ਸਾਡੇ ਲੋਕ ਸਭਾ ਹਲਕੇ ਦੇ ਲੋਕ ਬਹੁਤ ਬਿਹਤਰ ਜਾਣਦੇ ਆ।
ਜੀ।
ਜਿੰਨੀਆਂ ਉਹਨਾਂ ਤੋਂ ਆਸ਼ਾਵਾਂ ਅਤੇ ਉਮੀਦਾਂ ਸੀਗੀਆਂ, ਉਹ ਸਾਰੀਆਂ 'ਤੇ ਬਾਈ ਖਰਾ ਨਹੀਂ ਉਤਰ ਸਕਿਆ। ਅਤੇ ਚਲੋ ਖੈਰ, ਉਹਨਾਂ ਦੀ ਆਪਣੀ ਸੋਚ, ਉਹਨਾਂ ਦੀ ਸੋਚ ਨੂੰ ਮੁਬਾਰਕ। ਅਤੇ ਪਰ ਜੋ ਗੱਲ ਅਮਰਿੰਦਰ ਸਿੰਘ ਰਾਜਾ ਵੜਿੰਗ ਵਿੱਚ ਆ, ਇਹ ਬੜਾ ਹੀ ਨੌਜਵਾਨ ਸਮਰੱਥ ਲੀਡਰ ਆ ਸਾਡੇ ਪੰਜਾਬ ਦਾ। ਦੇਖੋ, ਤਿੰਨ ਵਾਰੀ ਵਿਧਾਨ ਸਭਾ ਵਿੱਚ ਜਾਣ ਦੌਰਾਨ ਜਿਹੜੀ ਇਹਨੇ ਆਪਣੀ ਕ੍ਰੈਡੀਬਿਲਟੀ ਸਾਬਤ ਕੀਤੀ ਆ ਪੰਜਾਬ ਦੇ ਲੋਕਾਂ ਵਿੱਚ, ਪੰਜਾਬ ਦੀ ਜਿਹੜੀ ਬੁਲੰਦ ਆਵਾਜ਼ ਦੇ ਨਾਂ 'ਤੇ ਆਪਣੀ ਪਛਾਣ ਬਣਾਈ ਆ, ਵਗਦੀਆਂ ਹਨੇਰੀਆਂ ਵਿੱਚ ਜਿਵੇਂ ਕਹਿੰਦੇ ਜਗਦੇ ਚਿਰਾਗ ਦਾ ਨਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਬਾਈ। ਬਾਦਲਾਂ ਦੇ ਗੜ੍ਹ ਵਿੱਚ ਜਾ ਕੇ ਉਹ ਬਾਦਲ ਪਰਿਵਾਰ ਦੀ, ਬਾਦਲ ਪਰਿਵਾਰ ਦੀ ਨਹੀਂ, ਮੈਂ ਇਹ ਗੱਲ ਕਹੂੰਗਾ ਸ਼੍ਰੋਮਣੀ ਅਕਾਲੀ ਦਲ ਦੀ ਬਈ ਜੜ੍ਹ ਖੋਖਲੀ ਕਰਤੀ ਇਸ ਨੌਜਵਾਨ ਜਜ਼ਬੇ ਵਾਲੇ ਸਾਡੇ ਜਨੂਨੀ ਨੌਜਵਾਨ ਨੇ।
Sky News Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਦੀ ਰਿਪੋਰਟ।